ਤੁਸੀਂ ਦੇਖ ਰਹੇ ਹੋ Nirpakh Awaaz। ਤਾਂ ਇਸ ਸਮੇਂ ਅਸੀਂ ਮੌਜੂਦ ਹਾਂ ਸੰਗਰੂਰ ਸ਼ਹਿਰ ਦੇ ਵਿੱਚ, ਜਿੱਥੇ ਕਿ ਤਸਵੀਰਾਂ ਤੁਹਾਨੂੰ ਦਿਖਾ ਦਈਏ। ਸੰਗਰੂਰ ਦੇ ਬੜੇ ਚੌਂਕ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਬਲੈਕ ਆਊਟ 8 ਵਜੇ ਰਾਤ ਨੂੰ ਸੰਗਰੂਰ ਦੇ ਵਿੱਚ ਹੋ ਚੁੱਕਿਆ ਹੈ। ਸੰਗਰੂਰ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ ਪੁਲਿਸ ਸਟੇਸ਼ਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਸਟੇਸ਼ਨ ਦੇ ਵਿੱਚ ਵੀ ਹਨੇਰਾ ਹੋਇਆ ਜਿਹੜਾ ਕਿ ਨਜ਼ਰ ਆ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਚਾਰ ਚੁਫੇਰੇ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ। ਤੁਸੀਂ ਦੇਖ ਸਕਦੇ ਹੋ ਕਿ ਸਿਰਫ ਜਿਹੜੇ ਕਿ ਗੱਡੀਆਂ ਦੇ ਜਿਹੜੇ ਕਿ ਲਾਈਟਾਂ, ਸਿਰਫ ਵਾਹਨ ਦੀਆਂ ਲਾਈਟਾਂ ਚੱਲਦੀਆਂ ਹੀ ਨਜ਼ਰ ਆ ਰਹੀਆਂ ਨੇ। ਦੁਕਾਨਾਂ ਦੀਆਂ ਜਿਹੜੇ ਕਿ ਲਾਈਟਾਂ ਚੱਲਦੀਆਂ ਸੀ, ਤਾਂ ਉਹਨਾਂ ਨੇ ਜਿਹੜੇ ਕਿ ਦੁਕਾਨਾਂ ਵਾਲਿਆਂ ਨੂੰ ਲਾਈਟਾਂ ਬੰਦ ਕਰਨ ਲਈ ਕਿਹਾ ਗਿਆ। ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਹਨ। ਸੰਗਰੂਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲਾਈਵ ਤਸਵੀਰਾਂ ਆਪਣੇ ਫੋਨ ਦੀ ਸਕਰੀਨ ਤੇ Nirpakh Awaaz ਦੁਆਰਾ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸੰਗਰੂਰ ਦੇ ਵਿੱਚ ਬਲੈਕ ਆਊਟ ਜੋ ਰਾਤ 8 ਵਜੇ ਤੋਂ ਜਿਹੜਾ ਕਿ 9 ਵਜੇ ਤੱਕ ਦਾ ਬਲੈਕ ਆਊਟ ਜੋ ਹੋਣਾ ਸੀ, ਉਹ ਹੁਣ ਸੰਗਰੂਰ ਦੇ ਵਿੱਚ ਬਲੈਕ ਆਊਟ ਹੋ ਚੁੱਕਿਆ ਹੈ। ਸੰਗਰੂਰ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂਗੇ, ਜਿਹੜਾ ਕਿ ਸਾਰੀਆਂ ਦੀਆਂ ਸਾਰੀਆਂ ਦੁਕਾਨਾਂ ਇਸ ਸਮੇਂ ਬੰਦ ਕਰਵਾ ਦਿੱਤੀਆਂ ਗਈਆਂ ਹਨ। ਸਿਰਫ ਵਾਹਨਾਂ ਦੀਆਂ ਜਿਹੜੇ ਕਿ ਲਾਈਟਾਂ ਚੱਲਦੀਆਂ ਸਿਰਫ ਦਿਖਾਈ ਦੇ ਰਹੀਆਂ ਹਨ। ਸੰਗਰੂਰ ਦੇ ਬੜੇ ਚੌਂਕ ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ। ਤਸਵੀਰਾਂ ਅਸੀਂ ਬਾਜ਼ਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਦੇਖ ਸਕਦੇ ਹੋ ਤਸਵੀਰਾਂ ਕਿ ਬਾਜ਼ਾਰ ਦੇ ਵਿੱਚ ਜਿਹੜਾ ਕਿ ਹਨੇਰਾ ਹੋਇਆ ਨਜ਼ਰ ਆ ਰਿਹਾ ਹੈ। ਸੰਗਰੂਰ ਸ਼ਹਿਰ ਦੇ ਵਿੱਚ ਬਲੈਕ ਆਊਟ ਹੋ ਚੁੱਕਿਆ ਹੈ, ਜਿਹੜਾ ਕਿ 8 ਤੋਂ 9 ਵਜੇ ਤੱਕ ਦਾ ਟਾਈਮ ਜਿਹੜਾ ਕਿ ਸੰਗਰੂਰ ਦੇ ਵਿੱਚ ਬਲੈਕ ਆਊਟ ਦਾ ਦਿੱਤਾ ਗਿਆ ਸੀ, ਤਾਂ ਉਸ ਸਮੇਂ ਦੇ ਮੁਤਾਬਕ ਬਲੈਕ ਆਊਟ ਸੰਗਰੂਰ ਦੇ ਵਿੱਚ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਚਾਰ ਚੁਫੇਰੇ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਸਿਰਫ ਵਾਹਨਾਂ ਦੀਆਂ ਜਿਹੜੀਆਂ ਕਿ ਲਾਈਟਾਂ ਚੱਲਦੀਆਂ ਦਿਖਾਈ ਦੇ ਰਹੀਆਂ ਹਨ। ਬਾਕੀ ਜਿਹੜੇ ਕਿ ਚਾਰ ਚੁਫੇਰੇ ਘੁੱਪ ਹਨੇਰਾ ਨਜ਼ਰ ਹੋਇਆ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦੂਜੇ ਪਾਸੇ ਦੀਆਂ ਵੀ ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਚਾਰ ਚੁਫੇਰੇ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ Nirpakh Awaaz ਤੇ। ਤਾਂ ਮੈਂ ਇਧਰੋਂ ਤੁਹਾਨੂੰ ਜਿਹੜਾ ਕਿ ਬੜੇ ਚੌਂਕ ਵੱਲ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਪੁਲਿਸ ਮੁਲਾਜ਼ਮ ਵੀ ਜਿਹੜਾ ਕਿ ਦੁਕਾਨਾਂ ਬੰਦ ਕਰਵਾਉਣ ਦੇ ਲਈ ਜਿਹੜਾ ਕਿ ਜਾ ਰਹੇ ਹਨ। ਵਿੱਚ ਵਿੱਚ ਉਹ ਦੁਕਾਨਾਂ ਖੁੱਲ੍ਹੀਆਂ ਹੋਈਆਂ ਹਨ। ਲਾਈਟਾਂ ਜਿਹਨਾਂ ਦੀਆਂ ਦੁਕਾਨਾਂ ਦੀਆਂ ਚੱਲ ਰਹੀਆਂ ਸੀ, ਤਾਂ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਕਿ ਦੁਕਾਨਾਂ ਦੀਆਂ ਲਾਈਟਾਂ ਬੰਦ ਕਰਵਾ ਦਿੱਤੀਆਂ ਗਈਆਂ ਹਨ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ। ਸੰਗਰੂਰ ਦੇ ਬੜੇ ਚੌਂਕ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੇ ਫੋਨ ਦੀ ਸਕਰੀਨ ਤੇ। ਜਿੱਥੋਂ ਤੱਕ ਕਿ ਪੁਲਿਸ ਦੀ ਜਿਹੜੀ ਕਿ ਗੱਡੀ ਜਾ ਰਹੀ ਹੈ, ਤਾਂ ਪੁਲਿਸ ਦੀ ਜਿਹੜੀ ਕਿ ਗੱਡੀ ਦੀਆਂ ਵੀ ਲਾਈਟਾਂ ਇਸ ਸਮੇਂ ਬੰਦ ਹੋਈਆਂ ਨੇਗੀਆਂ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਬਲੈਕ ਆਊਟ ਦਾ ਜਿਹੜਾ ਕਿ ਲੋਕਾਂ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ। ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਸੰਗਰੂਰ ਦੇ ਬੜੇ ਚੌਂਕ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋਗੇ ਤਾਜ਼ਾ ਤਸਵੀਰਾਂ ਨਿਰਪੱਖ ਆਵਾਜ਼ ਤੇ ਲਾਈਵ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ। ਸਾਰੀਆਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਕਿ ਬੰਦ ਕਰਵਾ ਦਿੱਤੀਆਂ ਗਈਆਂ ਹਨ। ਜਿਹੜੀਆਂ ਜਿਹੜੀਆਂ ਦੁਕਾਨਾਂ ਦੀਆਂ ਲਾਈਟਾਂ ਚੱਲ ਰਹੀਆਂ ਨੇਗੀਆਂ, ਪੁਲਿਸ ਮੁਲਾਜ਼ਮ ਉਹਨਾਂ ਦੇ ਕਿ ਦੁਕਾਨਾਂ ਦੀਆਂ ਲਾਈਟਾਂ ਵੀ ਬੰਦ ਕਰਵਾ ਰਹੇ ਹਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਆਪਣੇ ਫੋਨ ਦੀ ਸਕਰੀਨ ਤੇ ਸ਼ਟਰ ਡਾਊਨ ਕਰਵਾ ਦਿੱਤੇ ਗਏ ਹਨ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੰਗਰੂਰ ਦੇ ਬੜੇ ਚੌਂਕ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਤਾਂ ਦੂਜੇ ਪਾਸੇ ਮੈਂ ਤੁਹਾਨੂੰ ਉੱਧਰ ਜਿਹੜਾ ਕਿ ਧੂਰੀ ਗੇਟ ਵੱਲ ਦੀਆਂ ਵੀ ਤਸਵੀਰਾਂ ਤੁਹਾਨੂੰ ਨਾਲ ਸ਼ੇਅਰ ਕਰੂੰਗਾ। ਤੁਸੀਂ ਦੇਖ ਸਕਦੇ ਹੋ ਸੰਗਰੂਰ ਦੀਆਂ ਲਾਈਵ ਤਸਵੀਰਾਂ ਕਿ ਸੰਗਰੂਰ ਦੇ ਵਿੱਚ ਜਿਹੜਾ ਕਿ 8 ਤੋਂ 9 ਵਜੇ ਤੱਕ ਦਾ ਟਾਈਮ ਦਿੱਤਾ ਗਿਆ ਸੀ, ਤਾਂ ਜਿਹੜਾ ਕਿ 8 ਤੋਂ 9 ਦਾ ਜਿਹੜਾ ਟਾਈਮ ਦਿੱਤਾ ਗਿਆ ਸੀ, ਤਾਂ ਉਸ ਦੇ ਮੁਤਾਬਕ ਸੰਗਰੂਰ ਦੇ ਵਿੱਚ ਬਲੈਕ ਆਊਟ ਹੋ ਚੁੱਕਿਆ ਹੈ। ਜਿਹੜਾ ਕਿ ਸਾਰੇ ਸ਼ਹਿਰ ਦੀ, ਪੂਰੇ ਸ਼ਹਿਰ ਦੀ ਲਾਈਟ ਕੱਟ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਸੰਗਰੂਰ ਦੀਆਂ, ਇਹ ਆਪਣੇ ਨਿਰਪੱਖ ਆਵਾਜ਼ ਚੈਨਲ ਦੇ ਜ਼ਰੀਏ ਤੁਸੀਂ ਤਸਵੀਰਾਂ ਦੇਖ ਸਕਦੇ ਹੋਗੇ ਆਪਣੇ ਫੋਨ ਦੀ ਸਕਰੀਨ ਤੇ। ਤਾਂ ਦੂਜੇ ਪਾਸੇ ਮੈਂ ਤੁਹਾਨੂੰ ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ, ਧੂਰੀ ਗੇਟ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਸਦਰ ਬਾਜ਼ਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ। ਨਿਰਪੱਖ ਆਵਾਜ਼ ਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਕਿ ਬਲੈਕ ਆਊਟ ਹੋ ਚੁੱਕਿਆ ਹੈ। ਪੂਰੀਆਂ ਦੀਆਂ ਪੂਰੀਆਂ ਜਿਹੜੇ ਕਿ ਸਾਰੀਆਂ ਸਾਰੀਆਂ ਦੁਕਾਨਾਂ ਬੰਦ ਹੋਈਆਂ ਨਜ਼ਰ ਆ ਰਹੀਆਂ ਹਨ। ਵਿੱਚ ਵਿੱਚ ਜਿਹੜੀਆਂ ਕਿ ਦੁਕਾਨਾਂ ਖੁੱਲ੍ਹੀਆਂ ਹੋਈਆਂ ਸਨ, ਤਾਂ ਉਹਨਾਂ ਦੀਆਂ ਲਾਈਟਾਂ ਜੋ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਬੰਦ ਕਰਵਾ ਦਿੱਤੀਆਂ ਗਈਆਂ ਹਨ। ਧੂਰੀ ਗੇਟ ਦੀਆਂ ਤਸਵੀਰਾਂ ਇੱਧਰੋਂ ਤੁਸੀਂ ਦੇਖ ਸਕਦੇ ਹੋ, ਸਦਰ ਬਾਜ਼ਾਰ ਦੀਆਂ ਤਸਵੀਰਾਂ ਦੇਖ ਸਕਦੇ ਹੋ ਆਪਣੇ ਫੋਨ ਦੀ ਸਕਰੀਨ ਤੇ ਕਿ ਜਿਹੜੇ ਕਿ ਬਾਜ਼ਾਰ ਦੇ ਵਿੱਚ ਸਿਰਫ ਜੋ ਵਾਹਨ, ਜੋ ਆਵਾਜਾਈ ਵਾਲੇ ਵਾਹਨ, ਉਹਨਾਂ ਦੀਆਂ ਲਾਈਟਾਂ ਸਿਰਫ ਚੱਲਦੀਆਂ ਦਿਖਾਈ ਦੇ ਰਹੀਆਂ ਹਨ। ਉਸ ਤੋਂ ਇਲਾਵਾ ਜਿਹੜਾ ਕਿ ਪੂਰੇ ਬਾਜ਼ਾਰ ਦੇ ਵਿੱਚ ਹਨੇਰਾ ਨਜ਼ਰ ਆ ਰਿਹਾ ਹੈ, ਜਾਣੀ ਕਿ ਜਿਹੜਾ ਕਿ ਦੁਕਾਨਾਂ ਦੀਆਂ ਲਾਈਟਾਂ ਬਿਲਕੁਲ ਸਾਰੀਆਂ ਜਿਹੜੇ ਕਿ ਬੰਦ ਕਰਵਾ ਦਿੱਤੀਆਂ ਗਈਆਂ ਹਨ। ਤਾਜ਼ਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਫੋਨ ਦੀ ਸਕਰੀਨ ਤੇ ਕਿ ਪੂਰੇ ਦਾ ਪੂਰਾ ਬਾਜ਼ਾਰ ਆ ਜਿਹੜਾ ਬੰਦ ਕਰਵਾ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਤੁਹਾਡੇ ਨਾਲ ਤਸਵੀਰਾਂ ਮੈਂ ਸ਼ੇਅਰ ਕਰ ਦੇਵਾਂ ਕਿ ਪੂਰੀਆਂ ਦੇ ਪੂਰੇ ਜਿਹੜੇ ਕਿ ਦੁਕਾਨਾਂ ਇਸ ਸਮੇਂ ਬੰਦ ਕਰਵਾ ਦਿੱਤੀਆਂ ਗਈਆਂ ਹਨ ਪੁਲਿਸ ਵੱਲੋਂ, ਤੇ ਆਵਾਜਾਈ ਦੇ ਜੋ ਸਿਰਫ ਵਾਹਨ ਜੋ ਚੱਲ ਰਹੇ ਹਨ, ਸਿਰਫ ਉਹਨਾਂ ਦੀਆਂ ਹੀ ਲਾਈਟਾਂ ਚੱਲਦੀਆਂ ਦਿਖਾਈ ਦੇ ਰਹੀਆਂ ਹਨ।
ਇਧਰਲੇ ਪਾਸੇ ਮੈਂ ਸਦਰ ਬਾਜ਼ਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਦੇਖ ਸਕਦੇ ਹੋ ਤਸਵੀਰਾਂ Nirpakh Awaaz ਤੇ, ਜਿੱਥੇ ਕਿ ਪੂਰੇ ਬਾਜ਼ਾਰ ਇਸ ਸਮੇਂ ਪੂਰੇ ਦਾ ਪੂਰਾ ਬਾਜ਼ਾਰ ਬੰਦ ਕਰਵਾ ਦਿੱਤਾ ਗਿਆ ਹੈ। ਆਇਓ ਸੰਗਰੂਰ ਦੇ ਵਿੱਚ ਜਿਹੜਾ ਕਿ ਬਲੈਕ ਆਊਟ ਨੂੰ ਲੈ ਕੇ 8 ਤੋਂ 9 ਦਾ ਸਮਾਂ ਦਿੱਤਾ ਗਿਆ ਸੀ, ਤਾਂ ਉਸ ਦੇ ਮੁਤਾਬਕ ਪੂਰਾ 8 ਵਜੇ ਦੇ ਕਰੀਬ ਜਿਹੜਾ ਕਿ ਲਾਈਟ ਸੰਗਰੂਰ ਸ਼ਹਿਰ ਦੀ ਕੱਟ ਦਿੱਤੀ ਸੀ। ਤਾਂ ਉਸ ਤੋਂ ਬਾਅਦ ਜਿਹੜਾ ਕਿ ਸੰਗਰੂਰ ਦੇ ਬਾਜ਼ਾਰ ਨੇ ਜਿਹੜਾ ਕਿ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਹਨ, ਲਾਈਟਾਂ ਬੰਦ ਕਰਵਾਈਆਂ ਜਾ ਰਹੀਆਂ। ਤਾਂ ਉਸ ਤੋਂ ਬਾਅਦ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੰਗਰੂਰ ਸ਼ਹਿਰ ਦੀਆਂ ਤਸਵੀਰਾਂ ਆਪਣੇ ਫੋਨ ਦੀ ਸਕਰੀਨ ਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ Nirpakh Awaaz ਦੁਆਰਾ ਕਿ ਸੰਗਰੂਰ ਸ਼ਹਿਰ ਦੇ ਵਿੱਚ ਬਲੈਕ ਆਊਟ ਜੋ ਕਿ ਸਮਾਂ ਦਿੱਤਾ ਗਿਆ ਸੀ 8 ਤੋਂ 9 ਵਜੇ ਦਾ ਸਮਾਂ ਦਿੱਤਾ ਗਿਆ ਸੀ, ਤਾਂ ਜਿਹੜਾ ਕਿ ਸਮੇਂ ਮੁਤਾਬਕ ਸੰਗਰੂਰ ਦੇ ਵਿੱਚ ਬਲੈਕ ਆਊਟ ਹੋ ਚੁੱਕਿਆ ਹੈ। ਹਨੇਰਾ ਜਿਹੜਾ ਕਿ ਇਸ ਸਮੇਂ ਛਾਇਆ ਹੋਇਆ ਹੈ, ਸਿਰਫ ਜਿਹੜਾ ਕਿ ਵਾਹਨਾਂ ਦੀਆਂ ਲਾਈਟਾਂ ਹੀ ਚੱਲਦੀਆਂ ਦਿਖਾਈ ਦੇ ਰਹੀਆਂ ਹਨ। ਤਾਂ ਉਸ ਤੋਂ ਇਲਾਵਾ ਇੱਧਰੋਂ ਸਦਰ ਬਾਜ਼ਾਰ ਤੋਂ ਇਲਾਵਾ ਤੁਹਾਨੂੰ ਮੈਂ ਜਿਹੜਾ ਕਿ ਬੜੇ ਚੌਂਕ ਦੇ ਵਿੱਚ ਫਿਰ ਮੈਂ ਤੁਹਾਨੂੰ ਇੱਕ ਵਾਰ ਲੈ ਕੇ ਜਾਵਾਂ ਤਾਂ ਦੂਜੇ ਪਾਸੇ ਦੀਆਂ ਵੀ ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਦੇਖ ਸਕਦੇ ਹੋ ਸੰਗਰੂਰ ਤੇ ਲਾਈਵ ਤਸਵੀਰਾਂ ਕਿ ਜਿਹੜਾ ਕਿ ਸੰਗਰੂਰ ਦੇ ਵਿੱਚ ਬਲੈਕ ਆਊਟ ਹੋ ਚੁੱਕਿਆ ਹੈ। ਚਾਰ ਚੁਫੇਰੇ ਜਿਹੜੇ ਕਿ ਲਾਈਟਾਂ ਬੰਦ ਕਰਵਾ ਦਿੱਤੀਆਂ ਗਈਆਂ ਹਨ, ਤੁਸੀਂ ਦੇਖ ਸਕਦੇ ਹੋਗੇ। ਤਾਜ਼ਾ ਤਸਵੀਰਾਂ, ਲਾਈਵ ਤਸਵੀਰਾਂ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੇ ਫੋਨ ਦੀ ਸਕਰੀਨ ਤੇ। ਤਾਂ ਇਸ ਸਮੇਂ ਅਸੀਂ ਮੌਜੂਦ ਹਾਂ ਸੰਗਰੂਰ ਦੇ ਬੜੇ ਚੌਂਕ ਦੇ ਵਿੱਚ, ਅਗਰਸੈਨ ਚੌਂਕ ਦੇ ਵਿੱਚ ਰੁਕੇ ਹੋਏ ਹਾਂ, ਜਿੱਥੇ ਕਿ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜਾ ਕਿ ਪੂਰੇ ਸ਼ਹਿਰ ਦੇ ਵਿੱਚ ਇਸ ਸਮੇਂ ਜਿਹੜੀ ਕਿ ਬਲੈਕ ਆਊਟ ਹੋ ਚੁੱਕਿਆ ਹੈ। ਸਿਰਫ ਵਾਹਨਾਂ ਦੀਆਂ ਤਸਵੀਰਾਂ, ਜਿਹੜੇ ਵਾਹਨਾਂ ਦੀਆਂ ਹੀ ਲਾਈਟਾਂ ਚੱਲਦੀਆਂ ਦੇਖਣ ਨੂੰ ਮਿਲ ਰਹੀਆਂ ਹਨ। ਉਸ ਤੋਂ ਇਲਾਵਾ ਸਾਰਿਆਂ ਦੀਆਂ ਸਾਰੀਆਂ ਦੁਕਾਨਾਂ ਜਿਹੜੀ ਕਿ ਬੰਦ ਕਰਵਾ ਦਿੱਤੀਆਂ ਗਈਆਂ ਹਨ। ਪੁਲਿਸ ਮੁਲਾਜ਼ਮ ਜਿੱਥੇ ਜਿੱਥੇ ਕੋਈ ਦੁਕਾਨ ਖੁੱਲ੍ਹੀ ਹੁੰਦੀ ਆ ਤਾਂ ਉਸ ਜਿਹੜੇ ਕਿ ਦੁਕਾਨਾਂ ਦੀਆਂ ਲਾਈਟਾਂ ਬੰਦ ਕਰਵਾਈਆਂ ਜਾ ਰਹੀਆਂ ਹਨ, ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਹਨ। ਲਾਈਵ ਤਸਵੀਰਾਂ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ Nirpakh Awaaz ਤੇ ਕਿ ਸੰਗਰੂਰ ਦੇ ਵਿੱਚ ਜਿਹੜੇ ਕਿ 8 ਤੋਂ 9 ਵਜੇ ਤੱਕ ਦਾ ਟਾਈਮ ਜੋ ਦਿੱਤਾ ਗਿਆ ਸੀ ਤਾਂ ਉਸ ਦੇ ਮੁਤਾਬਕ ਸੰਗਰੂਰ ਦੇ ਵਿੱਚ ਬਲੈਕ ਆਊਟ ਹੋ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੇ ਫੋਨ ਦੀ ਸਕਰੀਨ ਤੇ। ਬੇਸ਼ੱਕ ਜਿਹੜੇ ਕਿ ਵਾਹਨਾਂ ਦੀਆਂ ਲਾਈਟਾਂ ਦੇ ਕਾਰਨ ਜੋ ਚਾਨਣਾ ਦੇਖਣ ਨੂੰ ਮਿਲ ਰਿਹਾ ਹੈ, ਤਾਂ ਉਸ ਤੋਂ ਇਲਾਵਾ ਦੁਕਾਨਾਂ ਦੀਆਂ ਜਿਹੜੇ ਕਿ ਲਾਈਟਾਂ ਬੰਦ ਕਰਵਾਈਆਂ ਜਾ ਰਹੀਆਂ ਹਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜਿਹੜੇ ਕਿ ਲਾਈਵ ਤਸਵੀਰਾਂ ਤੁਸੀਂ ਇੱਧਰੋਂ ਦੇਖ ਸਕਦੇ ਹੋ ਆਪਣੇ ਫੋਨ ਦੀ ਸਕਰੀਨ ਤੇ।
ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੇ ਫੋਨ ਦੀ ਸਕਰੀਨ ਤੇ, ਜਿੱਥੇ ਕਿ ਸੰਗਰੂਰ ਦੇ ਵਿੱਚ 8 ਤੋਂ 9 ਵਜੇ ਤੱਕ ਦਾ ਉਹ ਟਾਈਮ ਜਿਹੜਾ ਕਿ ਇਹਦਾ ਬਲੈਕ ਆਊਟ ਦਾ ਸਮਾਂ ਦਿੱਤਾ ਗਿਆ ਸੀ, ਤਾਂ ਉਸ ਦੇ ਮੁਤਾਬਕ ਸੰਗਰੂਰ ਦੇ ਵਿੱਚ ਬਲੈਕ ਆਊਟ ਹੋ ਚੁੱਕਿਆ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਸਿਰਫ ਵਾਹਨਾਂ ਦੀਆਂ ਤਸਵੀਰਾਂ, ਜਿਹੜੇ ਕਿ ਵਾਹਨਾਂ ਦੀਆਂ ਲਾਈਟਾਂ ਹੀ ਚੱਲਦੀਆਂ ਦੇਖਣ ਨੂੰ ਮਿਲ ਰਹੀਆਂ ਹਨ। ਸਿਰਫ ਐਮਰਜੈਂਸੀ ਥਾਵਾਂ, ਹਸਪੀਟਲ ਵਗੈਰਾ ਜਿਹੜੇ ਕਿ ਉਹਨਾਂ ਦੀਆਂ ਲਾਈਟਾਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਐਮਰਜੈਂਸੀ ਥਾਵਾਂ 'ਤੇ ਜਿਹੜੇ ਕਿ ਲਾਈਟਾਂ ਚੱਲ ਰਹੀਆਂ ਹਨ, ਉਸ ਦੇ ਇਲਾਵਾ ਪੂਰੇ ਸ਼ਹਿਰ ਦੀ ਲਾਈਟ ਕੱਟ ਦਿੱਤੀ ਗਈ ਹੈ। ਸੰਗਰੂਰ ਦੇ ਵਿੱਚ ਬਲੈਕ ਆਊਟ ਹੋ ਚੁੱਕਿਆ ਹੈ। 8 ਤੋਂ 9 ਵਜੇ ਤੱਕ ਦਾ ਸਮਾਂ ਦਿੱਤਾ ਗਿਆ ਸੀ, ਤਾਂ ਉਸ ਦੇ ਮੁਤਾਬਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਦੇ ਵਿੱਚ ਬਲੈਕ ਆਊਟ ਹੋ ਚੁੱਕਿਆ ਹੈ। ਪੂਰੇ ਸ਼ਹਿਰ ਦੀਆਂ ਲਾਈਟਾਂ ਬੰਦ ਕਰਵਾ ਦਿੱਤੀਆਂ ਹਨ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।
ਭਾਈ ਦੇਣਾ ਨਾ।